ਮੇਰਾ ਨਾਮ ਅਰਸ਼ੀਪਾ ਮੈਂ ਜਿਲ੍ਹਾ ਗੁਰਦਾਸਪੁਰ ਸ਼ਹਿਰ ਢਾੜੀਵਾਲ ਦੇ ਪਿੰਡ ਕੰਗ ਦਾ ਰਹਿਣ ਵਾਲਾ ਹਾਂ ਮੈਂ ਗੁਰਦਾਸਪੁਰ ਹੀ ਮੈਂ ਗੁਰਦਾਸਪੁਰ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ 12th ਪਾਸ ਕੀਤੀ ਹੈ 10ਵੀਂ ਮੈਂ ਢਾੜੀਵਾਲੋਂ ਹੀ ਕੀਤੀ ਸੀ ਬੋਲਵੀ ਦੇ ਮੋਡਰਨ ਹਾਈ ਸਕੂਲ ਤੋਂ ਤੇ ਮੇਰਾ ਜਨਮੀ ਵਿੱਚ ਮੇਰੇ ਘਰ ਦੇ ਨੇ ਬਰਾਸ ਆ ਦਿੱਤਾ ਮੇਰੇ ਪਿਤਾ ਜੀ ਸ਼ਾਪਕੀਪਰ ਹਨ ਜਿਨ੍ਹਾਂ ਦਾ ਨਾਮ ਜੀਵ ਕੁਮਾਰ ਹੈ ਮੇਰੇ ਮਾਤਾ ਜੀ ਅਮਰਜੀਤ ਕੌਰ ਜੋ ਕਿ ਇੱਕ ਹਾਊਸ ਆਫ ਹਾਉਸ ਆਫ ਹੋਸ ਆਫ ਸਭਾਨਤਾ ਉਹ ਸਾਰੇ ਘਰ ਨੂੰ ਉਹੀ ਸੰਭਾਲਦੇ ਹਨ ਜੇ ਇਤੋਂ ਕੀ ਕੀ ਕਿਦਾ ਤਿਆਰੀ ਕੀਤੀ ਜੀ ਮੈਂ ਸਕੂਲ ਨੇ ਸਕੂਲਰਾਂ ਕੋਈ ਮੈਨੂੰ ਹੈਲਪ ਕਰਦੀ ਤੇ ਮੇਰੇ ਟੀਚਰਸ ਬੜੇ سپورਟਿਵ ਸੀ ਖਾਸ ਕਰਕੇ ਮੋਨਿਕਾ मैम ਜੀ ਨੇ ਮੇਰੀ ਬੜੀ ਹੈਲਪ ਕੀਤੀ ਤੇ ਜੇਈ ਦੀ ਕੋਚਿੰਗ ਮੈਂ ਘੜੀ ਆਨਲਾਈਨ ਲਈ ਸੀ ਪੀਡਬਲੂ ਤੋਂ ਤੇ ਨਾਲ ਮੈਂ ਸਕੂਲਰ ਨਹੀਂ ਮੇਰਾ ਬਰਤ ਸਾਹੀ ਤਾਂ ਇਹਦੇ ਵਿੱਚ ਜੀ ਸਕੂਲ ਤੋਂ ਪੜਾ ਬੇਟਾ ਹਾਂਜੀ ਸਰ ਘੜੀ ਸਕੂਲ ਪੜ੍ਹਿਆ ਮੈਂ ਕਿਹੜਾ ਸਕੂਲ ਸੀਨੀਅਰਸ ਕੈਂਡੀ ਸਕੂਲ ਗਵਰਨਮੈਂਟ ਸੀਨੀਅਰਸ ਕੈਂਡੀ ਸਕੂਲ ਜੇਈ ਕਿਉਂ ਚੁਣੀ ਕੀ ਕਾਰਨ ਸੀ ਜੇਈ ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ ਇਸ ਕਰਕੇ ਚੁਣੀ ਗਈ ਤੇ ਪੜਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜਨਾ ਚੰਗਾ ਲੱਗਦਾ ਸੀ ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਹੋਊਗੀ ਮੇਰੇ ਵਾਤੇ ਫਾਈਨੈਂਸ਼ਲੀ ਵੀ ਬਾਕੀ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ ਇਸ ਕਰਕੇ ਮੈਂ ਹੋ ਗਿਆ ਕਿ ਆਹ ਮੇਰੀ ਵਧੀਆ ਰਹੀ ਆ ਚੁਣਨਾ ਕਿ ਮੈਂ ਇੱਕ ਕਾਬਿਲ ਇਨਸਾਨ ਬਣਨਾ ਚਾਹੁੰਦਾ ਤੇ ਆਪਣੇ ਘਰ ਦੇ ਨੂੰ ਫਾਈਨੈਂਸ਼ਲੀ ਸਟਰੌਂਗ ਬਣਨਾ ਚਾਹੁੰਦਾ ਇਸ ਵੇਲੇ ਨਾਲ ਤਿਆਰੀ ਤੇ ਕਿੰਨਾ ਸਮਾਂ ਦਿੰਦੇ ਰਹੇ ਪੜਾਈ ਨੂੰ ਤੇ ਪੜਾਈ ਨੂੰ ਤਾਂ ਸਾਰਾ ਦਿਨ ਹੀ ਨਹੀਂ ਚੱਲ ਜਾਂਦਾ ਹੈ ਪੜਾਈ ਵਾ ਤੇ ਉਨਕੀ ਖਾਸ ਕਰਕੇ 14-15 ਘੰਟੇ ਦਿਨਾਂ ਹੀ ਰੋਜ ਦਾ ਜਦੋਂ ਮੇਰੇ ਪੇਪਰ ਲੱਗ ਜਾਂਦੇ ਸੀ ਤੂੰ ਫਿਰ 17-18 ਘੰਟੇ ਚੱਲ ਜਾਂਦਾ ਹੈ ਇਹ ਕਾਮਜਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ ਮਿਹਨਤ ਕਰਨ ਦੀ ਸਮਝ ਜ਼ਰੂਰੀ ਆ ਤੇ ਇੱਕ ਮਿਲਕੀ ਗਰਾਊਂਡ ਟੂ ਵਰਕ ਰਹਿਣਾ ਵੀ ਜ਼ਰੂਰੀ ਆ ਇਹਦੇ ਵਾਸਤੇ ਖਾਸ ਇਨਸਾਨ ਬਣਨ ਵਾਸਤੇ ਕੀ ਮਿਲਨ ਕਰਨਾ ਚਾਹੀਦਾ ਇਧਰ ਬਖੋਦਰੀ ਸਾਰਿਆਂ ਮਿਲ ਕੇ ਕੀ ਕੁਛ ਗਲਤ ਹੋਇਆ ਮੁਖਵੰਤੀ ਸਾਹਿਬ ਨਾਲ ਹਣ ਆਪ ਮਿਲੇ ਹੀ ਤੇ ਮਿਲਕੀ ਵਧੀਆ ਲੱਗਾ ਉਹਨਾਂ ਨਾਲ ਮਿਲਣਾ ਇੱਕਦਮ ਕੀ ਗ੍ਰੇਟ ਇਨਸਾਨ ਹੋਗਾ ਉਹਨਾਂ ਨੂੰ ਲੱਗੇ ਤੇ ਉਹਨਾਂ ਜੋ ਜੋ ਦੱਸਿਆ ਸਾਰਾ ਕੋ ਮਿਲਕੀ ਬੜਾ ਵਧੀਆ ਸੀ ਤੇ ਉਹਨਾਂ ਕੀ ਸਹੀ ਲੱਗਾ ਖਾਸ ਗੱਲ ਲੱਗੀ ਬੜੀ ਚੰਗੀ ਲੱਗੀ ਜਿਹੜੀ ਗੱਤਾਂ ਨੂੰ ਖਾਸ ਗੱਲ ਕਹੀ ਹੋਈ ਹੈ ਖਾਸ ਕਰ ਉਹਨਾਂ ਨੇ ਆਹੀ ਕਹਿ ਕੇ ਮਿਹਨਤ ਕਰੋ ਅੱਗੇ ਜੇ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਨਿਕ ਕਿ ਉਨਕੀ ਵੇਲੇ ਰਾਏ ਕੰਮ ਨਹੀਂ ਬੰਨਾ ਤੇ ਮਿਹਨਤ ਕਰਨੀ ਪੈਣੀ ਹੈ ਰੱਬ ਦੇ ਆਕੇ ਜਿਹੜੇ ਬੱਚੇ ਨੇ ਹੋਜਲੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਟਾਈਪ ਜਾਂਦੇ ਨੇ ਕਿ ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਇਸਤੇਮਾਲ ਕਰਨਾ ਚਾਹੀਦਾ ਤੁਹਾਡੇ ਸਾਬ ਨਾਲ ਸੋਸ਼ਲ ਮੀਡੀਆ ਨੂੰ ਇਸਤੇਮਾਲ ਮਿਲ ਕੇ ਆਪਣੀ ਜਾਣਕਾਰੀ ਨੂੰ ਵਿਧਾਨਵਾਤੀ ਕਰਨਾ ਚਾਹੀਦਾ ਵਾ ਇਹ ਆਪਣੀ ਮਾਈਂਡ ਫਰੈਸ਼ ਕਰ ਸਕਦੇ ਸੋਸ਼ਲ ਮੀਡੀਆ ਨਾਲ ਪਰ ਆ ਨਿਕ ਕਿ ਸੜੀ ਰਾਤ ਲੱਗ ਜੇ ਐਡਿਕਸ਼ਨ ਹੋ ਜੇ ਉਹ ਹੋਏ ਕੰਮ ਨਹੀਂ ਕਰਨਾ ਚਾਹੀਦਾ ਤੇ ਭੜਾਈਆਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਇਸ ਇਸ ਨੂੰ ਮਰਜੀਤ ਨੂੰ ਦੇਣਾ ਚਾਹੀਦਾ ਭਾਈ ਗਾ ਜਿਆ ਧਿਆਨ ਮੇਰਾ ਨਾਮ ਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਪੀਠ ਤੱਕ ਪਹੁੰਚਿਆ ਉਹ ਜੀ ਦੀ ਪੜਾਈ ਕੀਤੀ ਐਡਵਾਂਸ ਟੈਸਟ ਪਾਸ ਕੀਤਾ ਵਾ ਪੜਾਈ ਵੀ ਉਹਦੀ ਬਹੁਤ ਵਧੀਆ ਰਹੀ ਆ ਕਿਤੇ ਪੜਾਈ ਕਰਦਾ ਹੈ ਪੜਾਈ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਰਦੀ ਮੈਂ ਪੜਨਾ ਹੀ ਜਰਾ ਕੋਣੇ ਕੋਸ਼ਕਿਆਣਾ ਉਹਨੇ ਕਿਹਾ ਮੈਨੂੰ ਤੂੰ ਹੀ ਛੇੜੋਣਾ ਮੈਂ ਪੜਨਾ ਹੀ ਪੜਨਾ ਮੈਂ ਵੀ ਮੇਰੇ ਬਾਸਤ ਮੇਰਾ ਇਹ ਮੀ ਹੋਆ ਰਾਤ ਵੀ 4 ਵਜੇ ਤੱਕ 5 ਵਜੇ ਤੱਕ ਪੜਦਾ ਰਹਿੰਦਾ ਹੈਗਾ ਫੇਰ ਸਵੇਰੇ ਵੀ ਉੱਠਣਾ 6-7 ਵਜੇ ਤੱਕ ਫੇਰ ਉੱਠਣਾ ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਹੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਏ ਇਦਾਂ ਕਰਦਾ ਰਿਹਾ ਸੀ ਕਿਹੜੇ ਸਕੂਲ ਪੜਦਾ ਏ ਗੁਰਦਾਸਪੁਰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਏ ਉਹ ਇੱਕ ਦੁਕਾਨਦਾਰ ਵਾ ਕਰਿਆਨੇ ਦੀ ਦੁਕਾਨ ਵਾਲਾ ਚੌਂਕੀਦਾਰੀ ਦਾ ਕੰਮ ਕਰਦੇ ਆ ਅੱਛਾ ਕੋਈ ਖੁਸ਼ੀ ਤੇ ਹਨ ਬਹੁਤ ਵਾਹੀ ਕਿ ਦੱਸ ਵੀ ਨਹੀਂ ਸਕਦੇ ਹੈਗੇ ਵੀ ਕਿੰਨੀ ਘਾਣ ਖੁਸ਼ੀ ਆ ਪਰ ਹਣ ਬਹੁਤ ਜ਼ਿਆਦਾ ਖੁਸ਼ੀ ਆ ਵੀ ਇੱਥੇ ਤੱਕ ਪਹੁੰਚ ਜਾਵੇ ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਹ ਸਕੂਲ ਵਾਲੇ ਟੀਚਰਾਂ ਨੇ ਪ੍ਰਿੰਸੀਪਲ ਸਰ ਨੇ ਆ ਖਾਸ ਕਰਕੇ ਮੌਨਿਕਾ ਮੈਡਮ ਨੇ ਬੜਾ ਸਾਥ ਦਿੱਤਾ ਹੁਣ ਤੱਕ ਵੀ ਬੜਾ ਕਰਦੇ ਹੋ ਪਿਆਰ ਪਿਆਰ ਤੈਨੂੰ ਫੋਨ ਕਰਦੇ ਦਿੰਦੇ ਪੁੱਛਦੇ ਰਹਿੰਦੇ ਆ ਤੇ ਫਿਰ ਇੱਕ ਦਿਨ ਸਾਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਫੋਨ ਕੀਤਾ ਉਹਨਾਂ ਨੇ ਸਰਾ ਨੇ ਵੀ ਤੁਹਾਨੂੰ ਉਹਦੇ ਬੱਚੇ ਨੂੰ ਬੁਲਾਇਆ ਵਾ ਇੱਥੇ ਅਸੀਂ ਉੱਥੇ ਗਏ ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ ਨਹੀਂ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ ਇੱਥੋਂ ਤੱਕ ਅਸੀਂ ਪਹੁੰਚਣਾ ਵਾ ਚਲੋ ਇੰਨਾ ਘਾਹ ਨੂੰ ਹੈਗਾ ਅਹੀਂ ਵੀ ਅਹੀਂ ਸਾਡੇ ਬੱਚਾ ਪੜੇ ਪੜ੍ਹ ਲਿਖ ਕੇ ਕੁਝ ਬਣੇ ਪਰ ਇਹ ਨਹੀਂ ਕਦੀ ਸੋਚਿਆ ਕਿ ਅਸੀਂ ਮੁੱਖ ਮੰਤਰੀ ਤੱਕ ਵੀ ਮਿਲਾਂਗੇ ਤੁਹਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ ਸ਼ੀਲਡ ਦਿੱਤੀ ਨਾਲ ਸਰਟੀਫਿਕੇਟ ਦਿੱਤਾ ਬਹੁਤ ਵਧੀਆ ਲੱਗਾ ਸਾਨੂੰ ਇਹ ਸਭ ਜਾਣ ਕੇ ਮੈਂ ਨਾਲ ਤਾਂ ਬਹੁਤ ਮੈਂ ਨਹੀਂ ਹਸੋ ਕਿ ਤੇ ਜਾਂਦੀ ਰਹਗੀ ਵੱਡੀ ਕੁੜੀ ਨੂੰ ਤਾਂ ਬੜਾ ਕੀਤਾ ਮੈਂ ਸੋਚ ਚੱਕਦੀ ਵੀ ਨਹੀਂ ਮੇਰੇ ਨਾਲ ਦਿਲ ਕਰਦਾ ਕਿ ਤੇ ਜਾਣ ਨੂੰ ਮੈਂ ਆਣ ਜਾਣਾ ਹੈ ਰਤ ਮੈਨੂੰ ਨਹੀਂ ਬਾਹਰ ਅੰਦਰ ਮੇਰੇ ਜਾਣ ਆ ਪਸੰਦ ਮੈਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ ਮੈਂ ਕਹਣਾ ਵੀ ਤੂੰ ਐ ਤੂੰ ਹੀ ਜਾ ਨਾਲ ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜਾਈ ਲਿਖਾਈ ਦਾ ਤੇ ਕੀ ਕਰਨਾ ਕਿਦਾਂ ਹਨ ਤੇਨੇ ਨੌਲੇਜ ਨਹੀਂ ਹੈਗੀ ਚਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ ਹਾਂਜੀ ਚੌਂਕੀਦਾਰ ਦਾ ਕੰਮ ਕਰਦੇ ਹਾਂਜੀ ਫਿੰਡ ਦੀ ਚੌਂਕੀਦਾਰ ਵਾ ਨਾਲ ਦੁਕਾਨ ਵਾ ਇਹਨਾਂ ਦੀ ਆਪਣੇ ਤੇ ਅਸੀਂ ਵੀ ਨਾਲ ਥੋੜਾ ਪਤਾ ਹੈਲਪ ਕਰ ਦਈਦੀ ਆ ਕੀ ਕਹਿੰਦਾ ਬੇਟਾ ਕਾ ਕੀ ਕਰਨਗਾ ਉਹ ਤੇ ਹੁਣ ਇਹਨਾਂ ਨੂੰ ਪਤਾ ਹੋ ਉਹ ਤੇ ਕਹਿੰਦਾ ਕਿ ਹਾਂਜੀ ਅੰਦਾ ਮੈਂ ਇੰਜੀਨੀਅਰਿੰਗ ਬੰਨਣਾ ਵਾ ਅਸੀਂ ਵੀ ਜਰਾਨੇ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ ਅਸੀਂ ਤੇ ਨਾਲ ਨਾ ਕਿ ਜਿੱਥੋਂ ਤੱਕ ਤੇਰਾ ਹੁੰਦਾ ਵਾ ਸ਼ੁਰੂ ਵਿੱਚ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਤੇ ਮੈਂ ਅਤਰਾਜੀ ਦਾ ਟੈਸਟ ਪੇਪਰ ਕਰਨਾ ਵੇਖਦ ਰਿਹਾ YouTube ਤੋਂ ਤੇ ਮੈਂ ਕਈ ਵਾਰ ਵੇਖਣਾ ਵੀ ਕੀ ਕਰਦਾ ਵੇ ਆ ਤੇ ਦੱਸਣਾ ਨਹੀਂ ਪਹਿਲਾਂ ਇੰਨੇ ਤੇ ਰੋਹਲੀ ਡਰ ਦੇ ਦੱਦਨੇ ਕਹਿਣਾ ਵੀ ਮੈਂ ਟੈਸਟ ਵੀ ਤਰ੍ਹਾਂ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ ਤੇ ਮੈਂ ਅਹੀਂ ਕਿਹਾ ਇਹ ਹੋਏਗਾ ਨਹੀਂ ਤੂੰ ਕਰ ਅਹੀਂ ਤੇਰੇ ਨਾਲ ਜਿੰਨਾ ਵੀ ਤੇਰੇ ਕੋ ਹੁੰਦਾ ਤੂੰ ਕਰ ਤੁਹਾਡੇ ਕੋਲ ਜਿੰਨਾ ਕੀ ਹੋਏਗਾ ਨਹੀਂ ਵੀ ਹੋਏਗਾ ਕੋਈ ਗੱਲ ਨਹੀਂ ਥੋੜਾ ਬਤਨੂ ਜਾਣਕਾਰੀ ਤੇ ਮਿਲੇਗੀ ਨਾ ਇਸ ਬਾਰੇ ਕੁਝ ਵੀ ਤੇ ਇੰਨੇ ਬੜਾ ਵਧੀਆ ਕੀਤਾ ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ ਅਹੀਂ ਵੀ ਪਰਮਾਤਮਾ ਦਾ ਸ਼ੁਕਰ ਗੁਜ਼ਾਰਵਾ ਕਿ ਉਹਨਾਂ ਨੇ ਬਹੁਤ ਸਾਡੇ ਹਰ ਪੈਰ ਪਰ ਤੇ ਸਾਥ ਦਿੱਤਾ ਵਾ ਸੋ ਗਾਮੀ ਚਲੋ ਕਰਦੇ ਰਹਿਣਗੇ ਵਧੀਆ ਵਰ ਲੱਗਦਾ ਹਨ